ਜਿਹੜੇ ਆਪਣਾ ਅੰਦੋਲਨ ਹਰਿਆਣੇ ਦੇ ਬਾਰਡਰਾਂ 'ਤੇ ਚੱਲ ਰਿਹਾ ਹੈਗਾ ਵਾ, ਲਗਭਗ ਇਹਦਾ ਇਹ ਅੱਜ 26ਵਾਂ ਦਿਨ ਹੈਗਾ। ਤੋ ਜਿਸ ਤਰੀਕੇ ਨਾਲ ਕੱਲ੍ਹ ਹਜ਼ਾਰਾਂ ਹਜ਼ਾਰ ਮਾਤਾਵਾਂ ਭੈਣਾਂ ਪਹੁੰਚੀਆਂ ਵਾ, ਸੋ ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ ਵੀ ਜਿਸ ਤਰੀਕੇ ਨਾਲ ਮਾਤਾਵਾਂ ਭੈਣਾਂ ਨੇ ਕੱਲ੍ਹ ਹਾਜ਼ਰੀ ਲਵਾਈ ਆ, ਜਿਵੇਂ ਐ ਜਨ ਸਮੂਹ ਮੁੜਿਆ ਵਾ, ਦੋਵਾਂ ਬਾਰਡਰਾਂ 'ਤੇ ਲੱਖਾਂ ਵਰਗੇ ਇਕੱਠ ਹੋਏ ਆ। ਔਰ ਇਹ ਅੰਦੋਲਨ ਦੀ ਜਿਹੜੀ ਚੜ੍ਹਦੀ ਕਲਾ ਵਾ ਉਹਦਾ ਪ੍ਰਤੀਕ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਆ ਉਹ ਫੈਲ ਰਿਹਾ, ਵਿਸ਼ਾਲ ਹੋ ਰਿਹਾ। ਦੇਖੋ, ਜਦੋਂ ਤੁਹਾਡੀਆਂ ਮਾਤਾਵਾਂ ਭੈਣਾਂ ਮੋਰਚੇ ਵਿੱਚ ਆਉਂਦੀਆਂ, ਇਹਦਾ ਮਤਲਬ ਹੈ ਵੀ ਚੁੱਲ੍ਹੇ ਚੁੱਲ੍ਹੇ ਤੱਕ ਸਾਡੀ ਆਵਾਜ਼ ਇੱਕ ਹੱਦ ਤੱਕ ਚਲੀ ਗਈ। ਛੋਟੇ ਬੱਚੇ ਮੋਦੀ ਸਰਕਾਰ ਦੇ ਖਿਲਾਫ ਨਾਅਰੇ ਲਾ ਰਹੇ ਸੀ, ਇਹਦਾ ਛੋਟੇ ਬੱਚਿਆਂ ਨੂੰ ਥੋੜ੍ਹਾ ਕੀ ਪਤਾ ਹੁੰਦਾ, ਇਹਦਾ ਮਤਲਬ ਤੁਹਾਡੀ ਗੱਲ ਪਿੰਡਾਂ ਤੱਕ ਜਾ ਵੜੀ ਹੈਗੀ ਆ। ਤੋ ਇਹ ਹੈਗਾ। ਦੂਸਰਾ ਹੈਗਾ ਵਾ ਵੀ ਜਿਹੜਾ ਅਸੀਂ ਰੇਲ ਰੋਕੋ ਅੰਦੋਲਨ ਕਰਨਾ ਹੈਗਾ ਵਾ, ਮੈਂ ਉਹਦੇ ਬਾਰੇ ਤੁਹਾਨੂੰ ਮੋਟੀ ਦੀ ਜਾਣਕਾਰੀ ਦੇ ਦਿਆਂ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ, ਰਈਆ, ਕੱਥੂ ਨੰਗਲ, ਜੈਂਤੀਪੁਰ, ਕੋਟਲਾ ਗੁੱਜਰਾਂ, ਜਹਾਂਗੀਰ, ਪੰਧੇਰ ਫਾਟਕ ਔਰ ਇੱਕ ਹੋਰ ਆ ਜੀ। ਇਸੇ ਤਰੀਕੇ ਨਾਲ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਡੂਰ ਸਾਹਿਬ, ਤਰਨਤਾਰਨ, ਪੱਟੀ, ਗੁਰਦਾਸਪੁਰ, ਠੀਕ ਆ ਜੀ, ਗੁਰਦਾਸਪੁਰ ਰੇਲਵੇ ਸਟੇਸ਼ਨ ਹੋਊਗਾ, ਭੰਗਾਲੀ, ਬਟਾਲਾ, ਫਤਿਹਗੜ੍ਹ ਚੂੜੀਆਂ, ਇਹ ਵੀ ਹੋਣਗੇ ਜੀ। ਹੁਸ਼ਿਆਰਪੁਰ, ਆਪਣਾ ਹੁਸ਼ਿਆਰਪੁਰ ਸਟੇਸ਼ਨ ਤੇ ਟਾਂਡਾ ਤੇ ਹੋਰ ਵੀ ਬਾਈ ਹੋਣਗੇ। ਜਲੰਧਰ 'ਚ ਜਲੰਧਰ, ਜਲੰਧਰ ਕੈਂਟ, ਫਿਲੌਰ, ਫਗਵਾੜਾ, ਹੋਰ ਵੀ ਥਾਂ ਹੋ ਸਕਦੇ ਜੀ। ਇਸੇ ਤਰੀਕੇ ਨਾਲ ਕਪੂਰਥਲਾ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਬਸਤੀ ਟੈਂਕਾਂ ਵਾਲੀ, ਗੁਰੂ ਹਰਸਹਾਏ, ਮਖੂ, ਮੱਲਾਂ ਵਾਲਾ, ਇਹ ਹੋਣਗੇ ਜੀ। ਇਸੇ ਤਰੀਕੇ ਨਾਲ ਫਰੀਦਕੋਟ, ਫਰੀਦਕੋਟ ਸਟੇਸ਼ਨ, ਜੈਤੋ ਇਹ ਹੋਣਗੇ ਜੀ। ਮੋਗਾ, ਮੋਗਾ ਸਟੇਸ਼ਨ, ਡਿਗਰੂ ਔਰ ਹੋਰ ਥਾਵਾਂ ਵੀ ਪਈ। ਮੁਕਤਸਰ ਦੇ ਵਿੱਚ ਮਲੋਟ ਹੋਊਗਾ ਜੀ। ਫਾਜ਼ਿਲਕਾ, ਫਾਜ਼ਿਲਕਾ ਸਟੇਸ਼ਨ ਜੀ। ਬਠਿੰਡਾ, ਰਾਮਪੁਰਾ ਫੂਲ, ਹੋਰ ਥਾਵਾਂ ਵੀ ਹੋ ਸਕਦੀਆਂ ਬਾਈ। ਮਲੇਰਕੋਟਲਾ, ਅਹਿਮਦਗੜ੍ਹ, ਮਾਨਸਾ, ਮਾਨਸਾ ਸਟੇਸ਼ਨ ਹੋਊਗਾ ਜੀ। ਪਟਿਆਲਾ, ਸੁਨਾਮ, ਸ਼ੰਭੂ ਹੋਊਗਾ ਜੀ। ਜਿਹੜੀ ਮੋਹਾਲੀ ਆ, ਇਹ ਬਾਲੜ ਹੋਊਗਾ ਜੀ। ਪਠਾਨਕੋਟ ਦੇ ਵਿੱਚ ਇਹ ਦੀਨਾਨਗਰ ਹੋਊਗਾ ਜੀ। ਲੁਧਿਆਣਾ ਦੇ ਵਿੱਚ ਸਮਰਾਲਾ, ਮੁੱਲਾਂਪੁਰ, ਜਗਰਾਉਂ ਹੋਊਗਾ ਜੀ। ਇਸੇ ਤਰੀਕੇ ਨਾਲ ਤੁਹਾਡਾ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਭਾਈ ਇਹ ਜਿਹੜੇ ਆ ਲਗਭਗ ਅੰਦੋਲਨ ਹੋਊਗਾ। ਔਰ ਲਗਭਗ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਲਗਭਗ ਅੰਦੋਲਨ ਹੋਊਗਾ। ਉਸ ਤਰੀਕੇ ਨਾਲ ਤੁਸੀਂ ਦੇਖੋ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਇਸੇ ਤਰੀਕੇ ਨਾਲ ਮੱਧ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਆਪਣਾ ਕੇਰਲਾ 'ਚ, ਤਾਮਿਲਨਾਡੂ ਦੇ ਵਿੱਚ, ਇਸ ਤਰੀਕੇ ਨਾਲ ਕਰਨਾਟਕਾ ਦੇ ਵਿੱਚ, ਤੋਂ ਇਹਦੋਂ ਗਾਂਹ ਤੇਲੰਗਾਨਾ ਦੇ ਵਿੱਚ ਔਰ ਹੋਰਨਾਂ ਦੇਸ਼ ਦੇ ਹਿੱਸਿਆਂ ਦੇ ਵਿੱਚ ਵੀ ਜਿਹੜਾ ਇਹ ਅੰਦੋਲਨ ਹੋਊਗਾ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਇਹਦੀ ਸ਼ਾਮ ਤੱਕ ਆਪਾਂ ਪੁਸ਼ਟੀ ਕਰ ਦਿਆਂਗੇ। ਤੋਂ ਜਿਹੜਾ 12 ਤੋਂ 4 ਵਜੇ ਤੱਕ ਰੇਲ ਰੋਕੋ ਅੰਦੋਲਨ ਹੋਣਾ ਵਾ, ਅਸੀਂ ਉਹਦੀ ਜਾਣਕਾਰੀ ਤੁਹਾਨੂੰ ਦਿੱਤੀ ਆ। ਤੋਂ ਸਾਰਿਆਂ ਆਪਣੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਹ ਜਿਹੜਾ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਆ, ਉਹਦੇ ਵਿੱਚ ਹਿੱਸਾ ਲੈਣ। ਇਹ ਰੇਲ ਰੋਕੋ ਅੰਦੋਲਨ ਜਿਹੜੀ ਮੋਦੀ ਸਰਕਾਰ ਕਹਿ ਰਹੀ ਆ ਵੀ ਇਹ ਜੀ ਇਕੱਲਾ ਪੰਜਾਬ ਦੇ ਲੋਕਾਂ ਦਾ ਅੰਦੋਲਨ ਆ, ਤਾਂ ਉਹਦੇ ਚੋਂ ਪਤਾ ਲੱਗ ਜੂ ਵੀ ਇਹ ਪੰਜਾਬ ਵਾਲਿਆਂ ਦਾ ਅੰਦੋਲਨ ਆ ਵੀ ਕਿੰਨਾ ਦਾ ਅੰਦੋਲਨ ਆ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਆਪਾਂ ਸਾਰਿਆਂ ਨੇ ਇਸ ਅੰਦੋਲਨ ਵਿੱਚ ਸ਼ਾਮਲ ਹੋਣਾ ਵਾ ਔਰ ਇਹਨੂੰ ਕਾਮਯਾਬ ਕਰਨਾ ਵਾ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।